ਹੈਲੋ ਖਾਰਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਖਾਰਾ ਸਾਹਿਬ, ਕੀ ਗੱਲ ਹੋ ਗਈ? ਪੁਲਿਸ ਬੈਠੀ ਹੋਈ ਸੀ, ਮੈਂ ਪੋਸਟਾਂ ਦੇਖ ਰਿਹਾ ਸੀ।
ਹਾਂਜੀ, ਉਹ ਮੈਂ ਅੱਜ ਤਿਆਰੀ ਸੀ ਮੇਰੀ ਉਧਰ ਅੰਮ੍ਰਿਤਸਰ ਜਾਣ ਦੀ।
ਅੱਛਾ ਜੀ।
ਤਾਂ ਇਹਨਾਂ ਨੂੰ ਕੱਲ੍ਹ ਦਾ ਹੀ ਇਸ ਚੀਜ਼ ਦਾ ਪਤਾ ਸੀ ਇਹਨਾਂ ਨੂੰ, ਪੁਲਿਸ ਨੂੰ।
ਅੱਛਾ।
ਤਾਂ ਜਦੋਂ ਮੈਂ 5, 5:30 ਵਜੇ ਬਾਹਰ ਨਿਕਲਿਆ ਤਾਂ ਮੈਂ ਦੇਖਿਆ ਕਿ ਬਾਹਰ ਪੁਲਿਸ ਖੜੀ ਹੈ।
ਅੱਛਾ।
ਤੇ ਉਹ ਕਹਿੰਦੇ ਜੀ ਤੁਸੀਂ ਨਹੀਂ ਜਾਣਾ, ਘਰੇ ਰਹੋ। ਤਾਂ ਜਦ ਕੈਮਰੇ ਖੋਲ੍ਹ ਕੇ ਵੇਖੇ ਤੇ ਰਾਤ ਕਿਤੇ 10:30 ਵਜੇ ਦੇ ਘਰ ਨੂੰ ਇਹਨਾਂ ਨੇ ਘੇਰਾ ਪਾਇਆ ਹੋਇਆ ਸੀ। ਤੇ ਉਹ ਕੈਮਰੇ 'ਚ ਮੈਂ ਖਿਆਲ ਨਹੀਂ ਕੀਤਾ, ਕੈਮਰੇ ਰਾਤ ਨੂੰ ਆਪਾਂ ਸਵਿਚ ਆਫ ਕਰਦੇ ਨੇ ਅੱਗੋਂ।
ਅੱਛਾ।
ਤੇ ਜਦੋਂ ਉਹਨੂੰ ਦੁਬਾਰਾ ਚੈੱਕ ਕੀਤਾ ਤੇ ਰਾਤ ਨੂੰ 10:15, 10:30 ਵਜੇ ਆ ਕੇ ਇਹਨਾਂ ਨੇ ਘਰ ਨੂੰ ਕਵਰ ਕਰ ਲਿਆ ਸੀ ਇਹਨਾਂ ਨੇ।
ਅੱਛਾ, ਤੇ ਕਾਲ ਕੋਲ ਨਹੀਂ ਕੀਤੀ ਜਾਂ ਇਹਨਾਂ ਨੇ ਪੁੱਛਿਆ ਨਹੀਂ ਵੀ ਘਰੇ ਹੋ ਜਾਂ ਕਿ ਨਹੀਂ?
ਤੇ ਉਹ ਨਾ ਨਾ, ਕੋਈ ਕਾਲ ਨਹੀਂ ਕੀਤੀ, ਕੁਛ ਨਹੀਂ ਕੀਤਾ। ਇਹਨਾਂ ਨੂੰ ਪਤਾ ਸੀ ਕਿ ਸਵੇਰੇ ਜਾਊਂਗਾ ਮੈਂ। ਤਾਂ ਮੈਂ 5, 5:30 ਘਰ ਦਾ ਮੇਨ ਗੇਟ ਖੋਲ੍ਹਿਆ ਤੇ ਓਨੇ ਚਿਰ ਨੂੰ SHO civil line ਦਾ ਉਹ ਮੁੰਡਾ ਕਹਿੰਦਾ ਜੀ ਇਸ ਤਰ੍ਹਾਂ ਕਰਕੇ ਰਿਕੁਐਸਟ ਹੈ, ਤੁਸੀਂ ਨਹੀਂ ਜਾਣਾ।
ਅੱਛਾ, ਅਰਲੀ ਮਾਰਨਿੰਗ ਜਾਣਾ ਹੈ। ਅੱਛਾ ਜੀ।
ਤੇ ਉਹ ਫਿਰ ਆਪਾਂ ਹੁਣ ਉਸ ਤੋਂ ਬਾਅਦ ਤਾਂ ਫਿਰ ਆਪਾਂ ਜਾ ਵੀ ਨਹੀਂ ਸਕਦੇ, ਕਿਉਂਕਿ ਜੇ ਆਪਾਂ ਤਿਆਰ ਹੋਣਾ ਹੁੰਦਾ, ਪੱਗ ਬੰਨ੍ਹਣੀ ਹੈ, ਤਾਂ ਮੇਰੇ ਸਾਫਾ ਵਲਿਆ ਹੋਇਆ ਸੀ।
ਹਾਂ ਹਾਂ। ਅੱਛਾ।
ਤਾਂ ਫਿਰ ਮੈਨੂੰ ਉਸ ਤੋਂ ਬਾਅਦ ਮੈਨੂੰ ਘਰ ਇਹਨਾਂ ਨੇ ਆਪਣਾ ਕਰਤਾ ਅਰੈਸਟ, ਘਰੇ ਇਹਨਾਂ ਨੇ ਬਿਠਾ ਦਿੱਤਾ ਇਹਨਾਂ ਨੇ ਬਸ।
ਅੱਛਾ, ਤੇ ਮੇਨ ਕਾਰਨ ਕੀ ਬਣਿਆ, ਚੱਕਰ ਕੀ ਹੈ?
ਤੇ ਮੇਨ ਕਾਰਨ ਇਹ ਹੈ ਕਿ ਇਹਨੂੰ ਆਪਾਂ ਗੁਲਾਮੀ ਲਫ਼ਜ਼ ਕਹਿ ਸਕਦੇ ਹਾਂ।
ਹਾਂ।
ਸਿੱਖ ਜਦੋਂ ਵੀ ਆਪਦੇ ਪ੍ਰੋਟੈਸਟ ਦੀ ਗੱਲ ਕਰਦਾ, ਫੰਡਾਮੈਂਟਲ ਰਾਈਟ ਦੀ ਗੱਲ ਕਰਦਾ ਹੈ, ਜਾਂ ਉਹ ਸਿੱਖ ਬੋਲਦਾ ਹੈ ਕਿ ਤੁਸੀਂ ਇਨੋਸੈਂਟ ਬੰਦਿਆਂ ਦੇ ਖਿਲਾਫ ਕਾਰਵਾਈ ਕਰ ਰਹੇ ਹੋ, ਉਦੋਂ ਅਰੈਸਟ ਪੈ ਜਾਂਦੀ ਸਿੱਖ ਦੀ। ਪਰ ਇਹ ਬੜੀ ਮਾੜੀ ਗੱਲ ਹੈ ਹਿੰਦੁਸਤਾਨ ਦੇ ਅੰਦਰ, ਜਿਹਨੂੰ ਸਾਡੇ ਲੋਕ ਡੈਮੋਕ੍ਰੇਸੀ ਕਹਿੰਦੇ ਨੇ, ਫੰਡਾਮੈਂਟਲ ਰਾਈਟ ਦੀ ਗੱਲ ਕਰਦੇ ਨੇ, ਫਰੀਡਮ ਆਫ ਸਪੀਚ ਦੀ ਗੱਲ ਕਰਦੇ ਨੇ, ਹਿੰਦੁਸਤਾਨ ਦੇ ਅੰਦਰ ਕੋਈ ਫਰੀਡਮ ਆਫ ਸਪੀਚ ਨਹੀਂ, ਕੋਈ ਆਜ਼ਾਦੀ ਨਹੀਂ, ਗੁਲਾਮੀ ਹੈ, ਗੁਲਾਮੀ ਸੀ ਤੇ ਗੁਲਾਮੀ ਰਹਿਣੀ ਹੈ ਸਾਡੇ ਕਾਲੇ।
ਹੂੰ।
ਬਹੁਤ ਨਿੰਦਣਯੋਗ ਗੱਲ ਹੋਈ ਹੈ। ਮੈਂ ਦੇਖਿਆ ਹੈ ਕਿ ਯਾਰ ਕਮਾਲ ਦੀ ਗੱਲ ਹੈ, ਜਿਹੜੇ ਬੰਦੇ ਗਲਾਂ 'ਚ ਟਾਇਰ ਪਾਉਂਦੇ ਨੇ, ਜਿਹੜੇ ਬੰਦੇ ਹਿੰਦੁਸਤਾਨ ਦੇ ਉੱਤੇ ਇੱਕ ਕਾਸਟ ਨੂੰ ਵਾਰ ਕਰਕੇ, ਧਰਮ ਤੇ ਵਾਰ ਕਰਕੇ ਉਹਨਾਂ ਦਾ ਕਤਲੇਆਮ ਕਰਦੇ ਨੇ, ਯਾਰ ਉਹਨਾਂ ਤੇ ਕੋਈ NSA ਨਹੀਂ, ਕੋਈ ਉਹਨਾਂ ਨੂੰ ਹਾਊਸ ਅਰੈਸਟ ਨਹੀਂ ਕੀਤਾ ਜਾਂਦਾ, ਕੋਈ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ 77 ਸਾਲ ਦੇ ਅੰਦਰ।
ਹੂੰ।
ਜਦ ਵੀ ਤੁਸੀਂ ਕੋਈ ਡੀਫੇਮ ਕਰਨਾ ਹੈ, ਕਿਸੇ ਦੀ ਹੱਤਕ ਕਰਨੀ ਹੈ, ਕਿਸੇ ਨੂੰ ਅਰੈਸਟ ਕਰਨਾ ਹੈ, ਤਾਂ ਉਹ ਸਿੱਖ ਨੂੰ ਕਰਨਾ ਹੈ।
ਠੀਕ ਹੈ।
ਸੋ ਮੈਂ ਕਹੂੰਗਾ ਐਦੂ ਉੱਤੇ ਮਾੜੀ ਘਟਨਾ ਇਹੋ ਜਿਹੀ ਨਹੀਂ ਹੋ ਸਕਦੀ। ਅੱਜ ਜੇ ਸਾਰਿਆਂ ਨੇ ਇਕੱਠੇ ਹੋ ਕੇ ਜਾਣਾ ਸੀ ਸਿੱਖਾਂ ਨੇ, ਕੀ ਉਹਨਾਂ ਕੋਲ ਕੋਈ ਅਸਲਾ ਸੀ?
ਹਾਂ।
ਕੀ ਉਹ RDX ਲੈ ਕੇ ਜਾ ਰਹੇ ਸੀ? ਕਿਸੇ ਧਰਮ ਤੇ ਹਮਲਾ ਕਰਨਾ ਸੀ? ਜਿਹੜੇ ਲੋਕ ਦੂਜੇ ਧਰਮ ਤੇ ਹਮਲਾ ਕਰਦੇ ਨੇ, ਜਿਹੜੇ ਲੋਕ ਦੂਜੇ ਧਰਮ ਦੀਆਂ ਧੀਆਂ ਭੈਣਾਂ ਚੁੱਕਦੇ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ।
ਉਹਨਾਂ ਨੂੰ ਕਿਤੇ ਹਾਊਸ ਅਰੈਸਟ ਨਹੀਂ ਕੀਤਾ ਜਾਂਦਾ, ਪਹਿਲਾਂ ਸਾਰੀ ਕਾਰਵਾਈ ਪਤਾ ਹੁੰਦਾ। ਪਰ ਜਿਹੜੇ ਬੰਦੇ ਗੱਲ ਫੰਡਾਮੈਂਟਲ ਦੀ ਕਰਦੇ ਨੇ, ਜਿਹੜੇ ਇਕੱਠੇ ਰਹਿਣ ਦੀ ਕਰਦੇ ਨੇ, ਜਿਹੜੇ ਕਿਸੇ ਦੇ ਨਾਲ ਖਲੋਂਦੇ ਨੇ, ਉਹਨਾਂ ਨੂੰ ਜਾ ਕੇ ਤੁਸੀਂ ਅਰੈਸਟ ਪਾ ਦਿਓ।
ਹੂੰ ਹੂੰ
ਫਿਰ ਤੁਸੀਂ ਕਹਿੰਦੇ ਹੋ ਕਿ ਸਿੱਖ ਆਜ਼ਾਦੀ ਮੰਗਦਾ ਹੈ, ਸਿੱਖ ਇਹ ਕਹਿੰਦਾ ਕਿ ਮੈਂ ਗੁਲਾਮ ਆ।
ਹੂੰ
ਸੋ ਸਿੱਖ ਤਾਂ ਗੁਲਾਮ ਹੀ ਹੈ।
ਹੂੰ
ਸਿੱਖ ਤਾਂ ਸਹੀ ਜਿਹੜੀ ਹੈ ਉਹ ਆਜ਼ਾਦੀ ਦੀ ਗੱਲ ਤਾਂ ਹੀ ਕਰਦਾ ਕਿ ਤੁਸੀਂ ਮੈਨੂੰ ਗੱਲ ਨਹੀਂ ਕਰਨ ਦਿੰਦੇ, ਤੁਸੀਂ ਮੈਨੂੰ ਅੱਗੇ ਆਪਦੀ ਦੁੱਖ ਤਕਲੀਫ ਨਹੀਂ ਦੱਸਣ ਦਿੰਦੇ।
ਹੂੰ ਹੂੰ
ਤਾਂ ਇਹਨੂੰ ਕੀ ਬੋਲਾਂਗੇ ਆਪਾਂ?
ਹੂੰ
ਇਹਨੂੰ ਕਵਾਂਗੇ ਗੁਲਾਮੀ।
ਹੂੰ ਹੂੰ
ਇਹ ਸਾਡਾ ਦੇਸ਼ ਨਹੀਂ ਹੋ ਸਕਦਾ ਜਿਸ ਦੇਸ਼ ਦੇ ਵਿੱਚ ਅਸੀਂ ਗੱਲ ਨਹੀਂ ਕਰ ਸਕਦੇ, ਜਿਸ ਦੇਸ਼ ਦੇ ਵਿੱਚ ਅਸੀਂ ਆਪਦੀ ਕੋਈ ਪ੍ਰੋਬਲਮ ਦੂਜੇ ਨਾਲ ਸੋਲਵ ਹੋਣ ਦੀ ਗੱਲ ਨਹੀਂ ਕਰ ਸਕਦੇ, ਆਪਦੇ ਕਿਸੇ ਭੈਣ ਭਰਾ ਨਾਲ ਧੱਕੇ ਹੋਣ ਦੀ ਅਸੀਂ ਦੇਸ਼ ਦੇਸ਼ 'ਚ ਗੱਲ ਨਹੀਂ ਕਰ ਸਕਦੇ, ਤੇ ਉਹਨੂੰ ਕੀ ਕਵਾਂਗੇ?
ਹੂੰ
ਦੇਸ਼ ਸਾਡਾ। ਇਹ ਲਫ਼ਜ਼ ਪਹਿਲੋਂ ਸਰਦਾਰ ਕਪੂਰ ਸਿੰਘ ਨੇ ਕਹੇ ਸੀ, ਉਦੋਂ ਪਹਿਲੋਂ ਸਰਦਾਰ ਮਾਸਟਰ ਤਾਰਾ ਸਿੰਘ ਨੇ ਕਹੇ ਸੀ। ਸਨ 47 ਤੋਂ ਬਾਅਦ ਜਦੋਂ ਉਹਨੂੰ ਅਰੈਸਟ ਕੀਤਾ ਸੀ ਤਾਂ ਉਹਨੇ ਇੱਕ ਲਫ਼ਜ਼ ਕਿਹਾ ਸੀ ਕਿ ਸਾਡਾ ਤਾਂ ਦੇਸ਼ ਹੀ ਨਹੀਂ। ਬਿਲਕੁਲ ਵਾਜਬ ਹੈ। ਦੇਖੋ, ਤੁਸੀਂ ਇੱਕ ਆਪ ਮਹਿਸੂਸ ਕਰੋਗੇ, ਪਿੱਛੇ ਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੂੰ ਅਵਾਰਡ ਦੇ ਰਿਹਾ ਜਿਹੜਾ ਉਹਨਾਂ ਦੇ ਧਰਮ ਨੂੰ ਉਭਾਰ ਰਹੇ ਨੇ ਚੈਨਲ,
ਹੂੰ ਹੂੰ
ਜਿਹੜੇ ਉਹਨਾਂ ਧਰਮ ਦੀ ਗੱਲ ਕਰਦੇ ਨੇ ਉਹਨਾਂ ਨੂੰ ਅਪ ਕਰ ਰਹੇ ਨੇ, ਤੇ ਜਿਹੜਾ ਸਿੱਖ ਧਰਮ ਦੀ ਗੱਲ ਕਰਦਾ ਕੋਈ ਚੈਨਲ ਜਾਂ ਕੋਈ ਪ੍ਰਾਈਵੇਟ ਬੰਦਾ ਗੱਲ ਕਰਦਾ ਤੇ ਉਹਨਾਂ ਦੀਆਂ ਸਾਰੇ ਜਿਹੜੇ ਆਪਾਂ ਖਤਮ ਕੀਤੇ ਜਾਂਦੇ ਨੇ, ਚਾਹੇ ਆਈਡੀ, ਚਾਹੇ ਪੇਜ, ਚਾਹੇ ਇੰਸਟਾਗ੍ਰਾਮ। ਫਿਰ ਕਹਿੰਦੇ ਹੋ ਕਿ ਸਿੱਖ ਤਾਂ ਸਾਡਾ ਇੱਕ ਅੰਗ ਨੇ, ਸਿੱਖ ਇਸ ਸੁਸਾਇਟੀ ਦੇ ਵਿੱਚ ਨੇ, ਇਹ ਰਹਿਣਗੇ, ਹਿੰਦੁਸਤਾਨ ਇਹਨਾਂ ਦਾ ਹੈ, ਖੇ ਸਾਡਾ ਹਿੰਦੁਸਤਾਨ ਹੈ। ਸਾਨੂੰ ਤਾਂ ਤੁਸੀਂ ਬੇਗਾਨੇ ਦੇਸ਼ ਨਾਲੋਂ ਵੀ ਮਾੜਾ ਸਮਝਿਆ ਦੇਸ਼ ਦੇ ਅੰਦਰ।
ਹੂੰ
ਉਹੀ ਸਾਡਾ ਕੋਈ ਵੀ ਮੁੱਖ ਮੰਤਰੀ ਬਣਾ ਦੇ ਪੰਜਾਬ ਦਾ, ਉਹ ਸਿਰੇ ਦਾ ਨਿਕੰਮਾ ਬਣਦਾ। ਜੇ ਕਾਂਗਰਸੀ ਨੇ ਉਹਨਾਂ ਨੇ ਸਿੱਖਾਂ ਨੂੰ ਮਰਾਇਆ, ਜੇ ਅਕਾਲੀ ਨੇ ਉਹਨਾਂ ਨੇ ਕਸਰ ਹੀ ਨਹੀਂ ਛੱਡੀ, ਤੀਜਾ ਇਹ ਆ ਗਿਆ, ਇਹਨੇ ਵੀ ਸਾਡਾ ਬੇੜਾ ਗਰਕ ਕੀਤਾ।
ਹੂੰ। ਖਹਿਰਾ ਸਾਹਿਬ, ਤੁਹਾਡਾ ਉਹਦੇ ਨਾਲ ਕੀ ਚੱਕਰ ਪੈ ਗਿਆ? ਕਿਉਂਕਿ ਚਲੋ ਮੰਨਿਆ ਜੇ ਕੋਈ ਪੋਲੀਟੀਕਲ ਤੌਰ ਤੇ ਜਾ ਰਿਹਾ ਜਾਂ ਹੋਰ ਕਈ ਅਗਵਾਈ ਕਰਨ ਵਾਲੇ, ਤੁਸੀਂ ਤਾਂ ਉਸ ਚੀਜ਼ ਦੀ ਅਗਵਾਈ ਕਰ ਰਹੇ ਸੀ, ਜਾਂ ਕਾਰਨ ਕੀ ਬਣ ਗਿਆ ਫਿਰ ਤੁਹਾਨੂੰ ਰੋਕਣ ਦਾ ਕਾਰਨ ਕੀ ਮੰਨਦੇ ਹੋ?
ਦੇਖੋ ਜਗਮੀਤ ਜੀ, ਗੱਲ ਇਸ ਤਰ੍ਹਾਂ ਹੈ ਕਿ ਅਸੀਂ ਇਮਾਨ ਸਿੰਘ ਉੱਥੇ ਮੇਰਾ ਲੜਕਾ ਉਹ ਪਹਿਲੋਂ ਪਹੁੰਚ ਚੁੱਕਾ ਹੈ। ਅੱਜ ਮੈਂ ਜਾ ਕੇ ਗੱਲ ਇਹੀ ਕਰਨੀ ਸੀ ਕਿ ਭਾਈ 10 ਬੰਦਿਆਂ ਤੇ NSA ਕਾਹਦੀ ਲਾਈ ਹੈ ਤੁਸੀਂ? 10 ਬੰਦੇ ਤੁਸੀਂ ਕਿਉਂ ਉਹਨਾਂ ਨੂੰ ਬਰਬਾਦ ਕੀਤਾ ਹੈ? ਉਹਨਾਂ ਨੂੰ 18 ਮਾਰਚ ਨੂੰ ਸਾਲ ਪੂਰਾ ਹੁੰਦਾ, ਛੱਡੋ ਉਹਨਾਂ ਨੂੰ। ਤਾਂ ਉਹਨਾਂ ਨੂੰ ਇਹ ਗੱਲਾਂ ਦੇ ਕੁਐਸਚਨਾਂ ਦੇ ਆਨਸਰ ਨਹੀਂ ਆਉਂਦੇ ਇਹਨਾਂ ਸਰਕਾਰ ਨੂੰ।
ਹੂੰ
ਤੇ ਤੁਹਾਨੂੰ ਪਤਾ ਹੀ ਹੈ ਜਦੋਂ ਸਿੱਖ ਬੋਲਦਾ ਅੱਤਵਾਦੀ ਹੈ, ਜੇ ਬਹੁ ਗਿਣਤੀ ਦਾ ਬੰਦਾ ਬੋਲੇ ਤੇ ਉਹਨਾਂ ਦਾ ਦੇਸ਼ ਹੈ ਭਾਈ, ਉਹ ਰਾਸ਼ਟਰਵਾਦੀ ਨੇ।
ਹੂੰ
ਅਸੀਂ ਤਾਂ ਮਾੜੇ ਲੋਕ ਆ, ਸਾਨੂੰ ਤਾਂ ਤੁਸੀਂ ਗੋਲੀ ਵੀ ਮਾਰ ਸਕਦੇ ਹੋ, ਸਾਨੂੰ NSA ਲਾ ਸਕਦੇ ਹੋ, ਸਾਡੇ ਗਲਾਂ 'ਚ ਟਾਇਰ ਪਾ ਸਕਦੇ ਹੋ ਤੁਸੀਂ।
ਕਿਉਂਕਿ ਮੈਂ ਵਰਲਡ ਦੇ ਵਿੱਚ ਗੱਲ ਕਹੂੰਗਾ ਕਿ ਅਗਰ ਕਿਸੇ ਕੌਮ ਤੇ ਜੇ ਕੋਈ ਤਸ਼ੱਦਦ ਹੋ ਰਿਹਾ ਹੈ ਜਾਂ ਕਿਸੇ ਕੌਮ ਨੂੰ ਥੱਲੇ ਸੁੱਟਿਆ ਜਾ ਰਿਹਾ ਹੈ ਵਰਲਡ ਦੇ ਵਿੱਚ, ਤਾਂ ਉਹ ਇਕੱਲਾ ਸਿੱਖ ਹੈ ਜਿਹਨੂੰ ਇਸ ਟਾਈਮ ਦੇ ਜਿਹਦੇ ਤੇ ਜ਼ਬਰ ਜ਼ੁਲਮ ਸਿੱਖ ਤੇ ਹੋ ਰਿਹਾ, ਕਿਸੇ ਤੇ ਨਹੀਂ ਹੋ ਰਿਹਾ। ਅਸੀਂ ਘੜੀਸ ਕੇ ਮੈਂ ਦੇਖਿਆ ਹੈ, ਅੱਜ ਕੁਝ ਬੰਦਿਆਂ ਨੂੰ ਕਾਰਾਂ ਚੋਂ ਘੜੀਸ ਰਹੇ ਨੇ ਪੁਲਿਸ ਮੁਲਾਜ਼ਮ। ਯਾਰ, ਉਹ ਕੋਈ ਜੁਰਮ ਕਰਨ ਜਾ ਰਹੇ ਨੇ? ਉਹ ਕੋਈ ਇੱਕ ਬੋਲਣ ਹੀ ਜਾ ਰਹੇ ਨੇ ਨਾ ਕਿ ਧੱਕਾ ਹੋਇਆ ਪੰਜਾਬ ਦੇ ਅੰਦਰ, ਤੇ ਤੁਸੀਂ ਉਹਨਾਂ ਨੂੰ ਹੀ ਜਾਨਵਰਾਂ ਕੁੱਟੀ ਮਾਰੀ ਜਾਂਦੇ ਹੋ ਯਾਰ।
ਉਹ ਲੱਖੇ ਸਿਧਾਣੇ ਦੀ ਵੀਡੀਓ ਆਈ, ਸ਼ਾਇਦ ਉਹ ਦਸਤਾਰ ਉਤਰ ਜਾਂਦੀ ਹੈ ਧੱਕੇ ਮੁੱਕੀ ਦੇ ਵਿੱਚ।
ਨਹੀਂ ਜੀ, ਨਹੀਂ, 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 ਕੋਈ ਇਹਨਾਂ ਨੂੰ ਪੱਗ ਨਾਲ ਲਿੰਕ ਨਹੀਂ, ਕੋਈ ਪੰਜਾਬ ਦੀ ਧਰਤੀ ਨਾਲ ਲਿੰਕ ਨਹੀਂ। ਆਉਣ ਵਾਲੇ ਸਮੇਂ 'ਚ ਇਸ ਹਿੰਦੁਸਤਾਨ ਦੇ ਅੰਦਰ ਸਾਡੇ ਕਈ ਸਾਡਿਆਂ ਨੇ ਕਤਲੋ ਗਾਰਤ ਕਰਨੀ ਹੈ ਸਾਡੀ। ਮੈਂ ਅੱਗੇ ਕਹਿਣਾ ਹੁੰਦਾ ਕਿ ਇੱਕ 84 ਪੰਜਾਬ 'ਚ ਆਉਣੀ ਹੈ, ਸਾਡੇ ਉਲਟ ਆਉਣੀ ਆਉਣੀ ਹੈ। ਸਾਨੂੰ ਨਹੀਂ ਬਖਸ਼ਣਾ ਇਹਨਾਂ ਲੋਕਾਂ ਨੇ, ਕਿਉਂਕਿ ਸਾਡਾ ਇੱਕ ਵੀ ਲੀਡਰ ਜਿਹੜਾ ਹੈ ਉਹ ਚੰਗਾ ਲੀਡਰ ਨਹੀਂ। ਆਹ ਦੋ ਚਾਰ ਲੀਡਰ ਮੈਂ ਕਹੂੰਗਾ ਆ, ਚਾਹੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ ਜਾਂ ਮਿਸਟਰ ਖਹਿਰਾ ਹੈ ਜਾਂ ਇਹੋ ਜਿਹੇ ਦੋ ਚਾਰ ਲੀਡਰ ਹੋਰ ਨੇ, ਸਾਡੇ ਮੈਕਸੀਮਮ ਜਿਹੜੇ ਲੀਡਰ ਸਾਰੇ ਵਿਕਾਊ ਨੇ। ਸਾਡਾ ਭੱਠਾ ਬਹਾਉਣ 'ਚ ਇਹਨਾਂ ਲੀਡਰਾਂ ਦਾ ਹੱਥ।
ਹੂੰ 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 ਤੇ ਇਹ ਖਹਿਰਾ ਸਾਹਿਬ, ਫਿਰ ਉਹ ਤੁਹਾਨੂੰ ਹਜੇ ਵੀ ਰੋਕੀ ਬੈਠੇ ਆ? ਹੁਣ ਤਾਂ ਕਾਫੀ ਸਮਾਂ ਹੋ ਗਿਆ।
ਨਹੀਂ ਜੀ ਨਹੀਂ, ਮੇਰੇ ਦੇਖਣ ਜਦ ਤੱਕ ਉੱਥੋਂ ਇਹਨਾਂ ਨੂੰ ਕੋਈ ਇੰਟੀਮੇਸ਼ਨ ਨਹੀਂ ਹੁੰਦੀ, ਪ੍ਰੋਗਰਾਮ ਖਤਮ ਹੋ ਗਿਆ, ਤਦ ਹੀ ਮੈਨੂੰ ਛੱਡਣਗੇ। ਕੋਈ ਗੱਲ ਥੋੜਾ ਯਾਰ, ਇੱਕ ਵਕੀਲ ਬਰੂਦ ਲੈ ਕੇ ਤੁਰਿਆ ਫਿਰਦਾ ਹੈ। ਵਕੀਲ ਕਿਸੇ ਦੇਸ਼ ਤੇ ਹਮਲਾ ਕਰਨ ਲੱਗਾ ਹੈ। ਹੱਦ ਲੰਘ ਗਈ ਆ ਯਾਰ। ਇੱਕ ਆਵਾਜ਼ ਤੋਂ ਡਰ ਆ ਇਹਨਾਂ ਨੂੰ ਕਿ ਸਾਡੇ ਗੁਨਾਹ ਦੇ ਉੱਤੇ ਇਹ ਆਵਾਜ਼ ਬੋਲੇਗੀ। ਜਿਹੜੇ ਅਸੀਂ ਗੁਨਾਹ ਕੀਤੇ ਨੇ ਉਹਨਾਂ ਤੇ ਵਕੀਲ ਬੜੀ ਚੰਗੀ ਤਰ੍ਹਾਂ ਸਮਝਦਾ ਹੁੰਦਾ ਹੈ। ਵਕੀਲ ਨੂੰ ਪਤਾ ਹੈ ਕਿ ਕਿੱਥੇ ਕਿੱਥੇ ਅਫੈਂਸ ਬਣਦੇ ਨੇ, ਜਿਹੜੇ ਸਾਨੂੰ ਧੱਕੇ ਕੀਤੇ ਨੇ ਇਹਨਾਂ ਨੇ, ਤੇ ਤਾਂ ਵਕੀਲ ਨੂੰ ਅੰਦਰ ਬਹਾ ਦਿਓ। ਇਹੀ ਪਹਿਲਾਂ ਹੁੰਦਾ ਆਇਆ, ਇਹੀ ਹੁਣ ਹੋਣ ਲੱਗ ਗਿਆ। ਸੋ ਮੈਂ ਇਹਨੂੰ ਕੰਡੈਮ ਕਰਦਾ, ਮੈਂ ਕਹੂੰਗਾ ਕਿ ਹਿੰਦੁਸਤਾਨ ਦੀਆਂ ਕੋਈ ਵੀ ਹਕੂਮਤਾਂ ਨੇ, ਇਹ ਸਿੱਖ ਵਿਰੋਧੀ ਚਿਹਰੇ ਨੇ। ਸੋ ਸਾਨੂੰ ਹੁਣ ਟਾਈਮ ਆਇਆ ਹੈ, ਕੋਈ ਵੀ ਲੀਡਰ ਆਉਂਦਾ ਹੈ, ਜਗਮੀਤ ਜੀ, ਕੋਈ ਲੀਡਰ ਆਵੇ, ਕਾਂਗਰਸੀ ਆਵੇ, ਅਕਾਲੀ ਆਵੇ, ਆਪ ਆਵੇ, ਯਾਰ ਇਹਨਾਂ ਨੂੰ ਪਿੰਡਾਂ ਚੋਂ ਕੱਢੋ। ਇਹਨਾਂ ਤੋਂ ਕਰਾਉਣਾ ਕੀ ਤੁਸੀਂ ਇਹਨਾਂ ਤੋਂ ਯਾਰ? ਤੁਹਾਨੂੰ ਇਹ ਮਾਰਦੇ ਨੇ, ਕੁੱਟਦੇ ਨੇ, ਤੁਹਾਨੂੰ ਨਜ਼ਰ ਬੰਦ ਕਰਦੇ ਨੇ, ਤੁਹਾਨੂੰ ਡੀਫੇਮ ਕਰਦੇ ਨੇ, ਤੁਹਾਨੂੰ NSA ਲਵਾਉਂਦੇ ਨੇ, ਤੇ ਤੁਸੀਂ ਇਹਨਾਂ ਤੋਂ ਕਰਾਉਣਾ ਕੀ ਇਹਨਾਂ ਤੋਂ ਯਾਰ? ਸੋ ਬਹੁਤ ਧੱਕਾ ਹੋਇਆ ਸਿੱਖਾਂ ਦੇ ਨਾਲ ਇਸ ਵਕਤ।
ਖਹਿਰਾ ਸਾਹਿਬ, ਮੈਂ ਤੁਹਾਡੀ ਗੱਲ ਨੂੰ ਰਿਕਾਰਡ ਕਰਕੇ ਜਨਤਾ ਦੀ ਕਚਹਿਰੀ 'ਚ ਰੱਖਣਾ ਚਾਹੁੰਦਾ ਸੀ ਆਪਦੇ ਮਾਧਿਅਮ ਦੇ ਰਾਹੀਂ, ਤੇ ਮੈਂ ਇਹਨੂੰ ਰਿਕਾਰਡ ਕਰ ਰਿਹਾ ਸੀਗਾ ਜੀ। ਤੇ ਉਂਝ ਠੀਕ ਹੈ, ਸਭ ਕੁਝ ਓਕੇ ਆ? ਤੁਹਾਨੂੰ ਘਰ ਦੇ ਵਿੱਚ ਰੱਖਿਆ ਜਾਂ ਕਿਤੇ ਥਾਣੇ ਦੇ ਵਿੱਚ ਲੈ ਕੇ ਗਏ ਆ? ਕਿੱਥੇ ਰੱਖਿਆ ਹੁਣ ਇਹਨਾਂ ਨੇ?
ਘਰੇ ਹੀ ਆ ਜੀ, ਮੈਂ ਘਰੇ ਆ। ਉਹ ਗਲਤ ਨਹੀਂ ਗੱਲ ਕਰਨੀ ਚਾਹੀਦੀ, ਮੈਂ ਘਰੇ ਹੀ ਬੈਠਾ।
ਹਾਊਸ ਅਰੈਸਟ ਕਰ ਲਿਆ, ਮਤਲਬ ਕਿ ਪੁਲਿਸ ਮਤਲਬ ਕਿ ਪੁਲਿਸ ਬੈਠੀ ਬਾਹਰ ਹੋਈ ਹੈ ਤੇ ਘਰੇ ਉਹਨਾਂ ਨੇ ਹਾਊਸ ਅਰੈਸਟ ਕਰ ਲਿਆ।
ਹਾਂ, ਬਾਹਰ ਪੁਲਿਸ ਹਾਂ, ਮੈਂ ਬਾਹਰ
ਤੇ ਤੁਹਾਡੇ ਕੋਲ ਆਉਣ ਜਾਣ ਦਿੱਤਾ ਜਾ ਰਿਹਾ? ਤੁਹਾਨੂੰ ਤਾਂ ਜਾਣ ਨਹੀਂ ਦਿੱਤਾ ਜਾ ਰਿਹਾ ਹੋਣਾ ਕਿਤੇ।
ਨਹੀਂ, ਮੈਂ ਨਹੀਂ ਜਾ ਸਕਦਾ, ਲੋਕ ਤਾਂ ਚਲੋ ਆ ਹੀ ਗਏ ਨੇ, ਤਾਂ ਕੋਈ ਖਾਸ।
ਪਰ ਅੱਜ ਐਤਵਾਰ ਸੀ, ਤੁਹਾਡੇ ਉਧਰ ਤਾਂ ਆਫ ਹੋਣਾ ਹੈ ਨਾ ਕਚਹਿਰੀ ਦਾ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ, ਧੰਨਵਾਦ, ਸ਼ੁਕਰੀਆ ਖਹਿਰਾ ਸਾਹਿਬ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।